ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਕੱਟੀਆਂ ਸੇਲ ਲਈ ਲੈ ਕੇ ਆਏ ਜੀ। ਜਿਸ ਪਿੰਡ 'ਚੋਂ ਬਾਈ ਵੀਡੀਓ ਬਣਾ ਰਹੇ ਆ, ਪਿੰਡ ਮੂਮ, ਜ਼ਿਲ੍ਹਾ ਬਰਨਾਲਾ, ਤੇ ਨੇੜੇ ਪਿੰਡਾਂ ਦੀ ਗੱਲ ਕਰੀਏ ਬਾਈ, ਵੀਲਾ ਤੇ ਟੱਲੇ ਵਾਲ ਤੇ ਸੀਨੀ ਵਾਲ, ਇਹ ਪਿੰਡ ਨੇੜੇ ਰਹਿ ਜਾਂਦੇ ਆ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਬਾਈ ਮੋਬਾਈਲ ਨੰਬਰ ਬੋਲੋ।
ਵੀਰੇ 8146163642।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਕੱਟੀ ਦੇ ਕਿੰਨੀ ਕੁ ਉਮਰ ਆ ਜੀ?
ਇਹਦੀ ਵੀਰੇ ਸਵਾ ਕੁ ਸਾਲ ਦੀ ਆ।
ਸਵਾ ਕੁ ਸਾਲ ਦੀ ਆ। ਕਿੰਨਾ ਕੁ ਦੁੱਧ ਸੀ ਮਾਂ ਥੱਲੇ?
ਇਹਦੀ ਮਾਂ ਥੱਲੇ ਵੀਰੇ 12 ਕੁ ਲੀਟਰ ਸੀਗਾ।
12 ਲੀਟਰ, ਠੀਕ ਆ। ਫੇਸ ਬਿਊਟੀ ਚੰਗੀ ਆ, ਸਿੰਗ ਕੁਆਲਿਟੀ ਚੰਗੀ ਆ, ਪਤਲੇ ਸਿੰਗ ਦੀ ਆ, ਦੁੱਧ ਵਾਲੀ ਕੱਟੀ ਆ ਬਾਈ। ਤੇ ਥਣ ਵਗੈਰਾ ਨੇੜ ਤੋਂ ਦਿਖਾ ਦੇ ਬਾਈ। ਥਣ ਚੰਗੇ ਆ ਬਾਈ?
ਥੰਨੇ ਆ ਵੀਰੇ।
ਠੀਕ ਆ ਬਾਈ, ਥਣ ਵਗੈਰਾ ਦਿਖਾਉਂਦੇ ਨੇੜ ਤੋਂ। ਝੋਲੀ ਬਾਈ ਬਹੁਤ ਚੰਗੀ ਹੈ, ਕੱਲਾ ਕੱਲਾ ਥਣ ਦੇ ਸੋਹਣੇ। ਹਾਂ ਬਾਈ ਬਹੁਤ ਚੰਗੀ ਹੈ। ਕੀ ਮੁੱਲ ਆ ਬਾਈ ਇਹਦਾ?
ਵੀ ਇਹ ਮੁੱਲ ਹੈਗਾ 20,000 ਤੋਂ ਮਾਨ ਤਾਨ ਕਰਦਾ।
20,000 ਰੁਪਏ ਮਾਨਤਾਨ ਹੋ ਜਾਊ ਹਨਾ। 20,000 ਰੁਪਏ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਕੱਦ ਵੱਡ ਚੰਗਾ, ਸੁਨੱਖੀ ਹੈ, ਸਿੰਗ ਸੁੰਗ ਬਾਈ ਬਹੁਤ ਚੰਗਾ, ਚੰਗੀ ਹੈ ਕੱਟੀ। ਅੱਗੇ ਬਾਈ 2 ਨੰਬਰ, ਕਿੰਨੀ ਉਮਰ ਹੈ ਜੀ?
ਇਹਦੀ ਵੀ ਵੀਰੇ ਇਹਦੀ ਵੀ 19 ਆ, ਸਵਾ ਕੁ ਸਾਲ ਦੀ।
ਉਹਦੀ ਕਿ ਜਿੰਨੀ ਹੈ ਬਾਈ? ਠੀਕ ਆ। ਮਾਂ ਦਾ ਦੁੱਧ ਕਿੰਨਾ ਕੁ?
ਇਹਦੀ ਮਾਂ ਥੱਲੇ ਹੈਗਾ ਵੀਰੇ 10 ਤੋਂ 11 ਕੁ।
ਝੋਲੀ ਬਹੁਤ ਚੰਗੀ ਹੈ ਨਾ, ਕੱਲਾ ਕੱਲਾ ਥਣ ਬਾਈ, ਝੋਲੀ ਚੰਗੀ ਹੈ। 10-11 ਲੀਟਰ ਮਾਂ ਦਾ ਦੁੱਧ ਆ ਬਾਈ। ਸਿੰਗ ਕੁਆਲਿਟੀ ਦਿਖਾ ਦੇ ਬਾਈ, ਫੇਸ ਫੂਸ ਚੰਗਾ ਕਰਮ ਵਾਲੀ ਦਾ, ਚੰਗੀ ਆ ਬਾਈ ਕੱਟੀ। ਇਹਦਾ ਮੁੱਲ ਕੀ ਆ ਬਾਈ?
ਇਹਦਾ ਮੁੱਲ ਵੀ ਵੀਰੇ 20,000 ਚ ਮਾਨ ਤਾਨ ਕਰਦਾ।
20,000 ਰੁਪਇਆ ਮੁੱਲ ਆ ਬਾਈ, ਮਾਨਤਾਨ ਜ਼ਰੂਰ ਹੋ ਜਾਊ। ਜੇ ਕੋਈ ਦੋਨੇ ਇਕੱਠੀਆਂ ਲਵੇ ਬਾਈ, ਚੰਗਾ ਮਾਨਤਾਨ ਕਰਦੇ ਆ?
ਵੀਰੇ ਮੁੱਲ 42,000 ਕਰਦੇ ਆ ਜੀ।
ਠੀਕ ਆ, ਜੇ ਕੋਈ ਦੋਨੋਂ ਇਕੱਠੀਆਂ ਲਊਗਾ ਬਾਈ ਕਹਿੰਦਾ ਚੰਗਾ ਮਾਨਤਾਨ ਕਰ ਦਿਆਂਗੇ ਬਾਈ। ਤੇ ਕਿਸੇ ਵੀਰ ਨੂੰ ਪਸੰਦ ਆਉਣ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।